ਆਸਾੜ ਤਪੰਦਾ ਤਿਸ ਲਗੈ, ਹਰਿ ਨਾਹੁ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਦੀ ਆਸ। ਆਸਾੜ ਤਪੰਦਾ ਤਿਸ ਲਗੈ, ਹਰਿ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਦੀ ਆਸ। ਦੁਐ ਭਾਇ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ। ਰੈਣ ਵਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕਉ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰਿ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰਿ ਚਰਨ ਨਿਵਾਸ।
ਗੁਰੂ ਪਿਆਰੀ ਸਾਧ ਸੰਗਤ ਜੀਓ, ਹਾੜ੍ਹ ਦਾ ਮਹੀਨਾ, ਦਿਨ ਸ਼ੁੱਕਰਵਾਰ ਚੌਦਾਂ ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਹੀਨਾ ਸੁੱਖ ਸ਼ਾਂਤੀ ਨਾਲ ਬਤੀਤ ਕਰਨ, ਸੰਗਤਾਂ ਦਾ ਭਲਾ ਕਰਨ, ਚੜ੍ਹਦੀ ਕਲਾ ਕਰਨ, ਕਿਰਤ ਕਮਾਈਆਂ ਵਿੱਚ ਵਾਧੇ ਕਰਨ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਆਪਣੇ ਦਰੋਂ ਘਰੋਂ ਸਰਬੱਤ ਗੁਰੂ ਨਾਨਕ ਨਾਮ ਲੇਵਾ ਸਿੱਖ ਸਾਧ ਸੰਗਤਾਂ ਨੂੰ ਨਾਮ ਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਨਿਹਾਲ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਦਸ ਤਰੀਕ ਨੂੰ ਲੰਘ ਕੇ ਗਿਆ ਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ, ਬਾਰਾਂ ਮਾਹਾਂ ਦੀ ਪਾਵਨ ਬਾਣੀ ਮਾਝ ਰਾਗ ਦੇ ਵਿੱਚ ਸਤਿਗੁਰੂ ਜੀ ਉਚਾਰਨ ਕਰਦੇ ਹਨ ਅਤੇ ਸਿੱਖਾਂ ਨੂੰ ਇਹ ਹੁਕਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤਾ ਹੈ ਕਿ ਸੰਗਰਾਂਦ ਵਾਲੇ ਦਿਨ ਇਸ ਪਾਵਨ ਬਾਣੀ ਦਾ ਉਪਦੇਸ਼ ਸੁਣ ਕੇ ਉਸ ਉੱਤੇ ਚੱਲ ਕੇ ਆਪਣਾ ਜਨਮ ਸਫਲਾ ਕਰਨਾ ਹੈ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਪਾਵਨ ਬਾਰਾਂ ਮਾਹਾਂ ਦੀ ਬਾਣੀ ਦੇ ਰਾਹੀਂ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕਰਦੇ ਹਨ, ਅੱਜ ਆਪ ਜੀ ਨੇ ਹਾੜ੍ਹ ਦੇ ਮਹੀਨੇ ਦੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਦੀ ਬਖਸ਼ਿਸ਼ ਕਰ ਰਹੇ ਨੇ, ਉਹ ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕੀਤੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਆਸਾੜ ਤਪੰਦਾ ਤਿਸ ਲੱਗੈ, ਹਰਿ ਨਾਹੁ ਨਾ ਜਿਨ੍ਹਾਂ ਪਾਸ। ਆਸਾੜ ਮਹੀਨੇ ਦਾ ਨਾਮ ਲਿਆ ਹੈ, ਹਾੜ੍ਹ ਦਾ ਮਹੀਨਾ। ਜਿਸ ਤਰ੍ਹਾਂ ਸੰਕਰਾਂਤ ਸ਼ਬਦ ਤੋਂ ਹੌਲੀ-ਹੌਲੀ ਅੱਗੇ ਸੰਗਰਾਂਦ ਬਣਿਆ, ਇਸੇ ਤਰ੍ਹਾਂ ਆਸਾੜ ਤੋਂ ਆਸਾਨੀ ਬੋਲਣ ਦੇ ਵਿੱਚ ਹੁੰਦੀ ਹੈ, ਹਾੜ ਪ੍ਰਚਲਿਤ ਹੋ ਗਿਆ, ਹਾੜ੍ਹ ਦਾ ਮਹੀਨਾ ਆਖਣ ਲੱਗ ਪਏ। ਆਪ ਜੀ ਜਾਣਦੇ ਹੋ ਕਿ ਇਸ ਮਹੀਨੇ ਦੇ ਵਿੱਚ ਗਰਮੀ ਜੋ ਹੈ ਉਹ ਜ਼ੋਰਾਂ ਤੇ ਹੁੰਦੀ ਹੈ, ਸਿਖਰ ਤੇ ਹੁੰਦੀ ਹੈ।
ਤੇ ਇਸ ਗਰਮੀ ਨੂੰ ਦੂਰ ਕਰਨ ਵਾਸਤੇ ਆਪਾਂ ਅਨੇਕ ਪ੍ਰਕਾਰ ਦੇ ਸਾਧਨ ਜੋ ਅੱਜ ਦੇ ਸਮੇਂ ਦੇ ਵਿੱਚ ਹਨ ਅਪਣਾਉਂਦੇ ਹਾਂ, ਫਿਰ ਭਾਵੇਂ ਉਹ ਕੂਲਰ ਹੋਵੇ, ਏਸੀ ਹੋਵੇ। ਇਸੇ ਤਰ੍ਹਾਂ ਸਰੀਰ ਨੂੰ ਤਰ੍ਹਾਂ ਤਰ੍ਹਾਂ ਦੇ ਆਪਾਂ ਸੁੱਖ ਦੇਣ ਵਾਸਤੇ, ਠੰਡੀਆਂ ਵਸਤੂਆਂ ਖਾਣ ਵਾਸਤੇ ਜਾਂ ਬਾਹਰੀ ਇਸ ਸਰੀਰ ਨੂੰ ਠੰਡਕ ਦੇਣ ਵਾਸਤੇ ਲੇਪ ਵਗੈਰਾ ਵੀ ਲਾਉਣ ਦਾ ਯਤਨ ਕਰਦੇ ਹਾਂ। ਗੁਰਬਾਣੀ ਦੇ ਵਿੱਚ ਵੀ ਕੁਝ ਠੰਡੀਆਂ ਚੀਜ਼ਾਂ ਦਾ ਹਵਾਲਾ ਦਿੱਤਾ ਗਿਆ ਹੈ। ਮਹਾਰਾਜ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਮਹਾਰਾਜ ਫਰਮਾਉਂਦੇ, ਇੱਕ ਤੇ ਚੰਦਨ ਦੀ ਲੱਕੜ ਬੜੀ ਠੰਡੀ ਹੈ ਚੰਦਨ, ਤੇ ਦੂਸਰਾ ਚੰਦਰਮਾ ਬੜਾ ਠੰਡਾ ਹੈ, ਉਸ ਦੀ ਵੀ ਸੀਤਲਤਾ ਦਾ ਜ਼ਿਕਰ ਜੋ ਹੈ ਉਹ ਕੀਤਾ ਜਾਂਦਾ ਹੈ। ਤੇ ਤੀਸਰੀ ਮਹਾਰਾਜ ਸਰਦੀ ਦੀ ਰੁੱਤ ਦੀ ਗੱਲ ਕਰਦੇ ਨੇ ਕਿ ਸਰਦੀ ਦੀ ਰੁੱਤ ਦੇ ਵਿੱਚ ਵੀ ਬੜੀ ਠੰਡ ਪੈਂਦੀ, ਸਰਦੀ ਦੀ ਰੁੱਤ ਬੜੀ ਠੰਡੀ ਹੈ। ਪਰ ਇਹ ਜੋ ਠੰਡ ਦੇ ਸਰੋਤ ਹਨ, ਇਹ ਬਾਹਰੋਂ ਸਰੀਰ ਨੂੰ ਠੰਡਿਆ ਕਰ ਸਕਦੇ ਨੇ। ਜੋ ਮਨ ਦੇ ਵਿੱਚ ਤੌਖਲਾਪਨ ਹੈ, ਜੋ ਅੰਦਰ ਸਾੜ ਪੈ ਰਿਹਾ ਹੈ, ਜੋ ਪਰੇਸ਼ਾਨੀਆਂ, ਤਕਲੀਫਾਂ ਜਾਂ ਹਉਮੈ ਦੇ ਕਰਕੇ ਅੰਦਰ ਸ਼ਾਂਤੀ ਨਹੀਂ, ਉਹ ਇਸ ਬਾਹਰੀ ਠੰਡਕ ਦੇ ਨਾਲ ਸ਼ਾਂਤੀ ਨਹੀਂ ਹੋ ਸਕਦੀ। ਏਸੀ ਦੇ ਵਿੱਚ ਬੈਠਿਆਂ ਵੀ ਨੀਂਦ ਜਿਹਨੂੰ ਨਹੀਂ ਆਉਂਦੀ, ਉਹ ਅੰਦਰੋਂ ਸੜ ਰਿਹਾ ਹੈ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਇਸ ਤਰ੍ਹਾਂ ਇਹ ਠੰਡੇ ਸਰੋਤ ਮੰਨੇ ਗਏ ਹਨ, ਚੰਦਨ, ਚੰਦਰਮਾ, ਸਰਦੀ ਦੀ ਰੁੱਤ, ਪਰ ਇਹਨਾਂ ਦੇ ਨਾਲ ਵੀ ਅੰਦਰ ਦੇ ਤਪਦੇ ਹਿਰਦੇ ਨੂੰ ਠੰਡ ਨਹੀਂ ਪੈ ਸਕਦੀ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿੰਨਾ ਚਿਰ ਉਸ ਪਰਮੇਸ਼ਰ ਦੇ ਨਾਮ ਨੂੰ ਸੁਣ ਕਰਕੇ ਜੀਵ ਉਪਦੇਸ਼ ਨੂੰ ਕਮਾਉਂਦਾ ਨਹੀਂ, ਮੰਨਦਾ ਨਹੀਂ, ਓਨਾ ਚਿਰ ਉਹ ਅੰਦਰ ਠੰਡਾ ਨਹੀਂ ਹੋ ਸਕਦਾ। ਇਹਨਾਂ ਹੀ ਗੁਰਬਾਣੀ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਜੀ ਫਰਮਾਉਂਦੇ ਹਨ, ਅਸਾੜ ਤਪੰਦਾ ਤਿਸ ਲੱਗੈ, ਹਾੜ ਦਾ ਮਹੀਨਾ ਉਹਨਾਂ ਜੀਵਾਂ ਨੂੰ ਤਪਦਾ ਪ੍ਰਤੀਤ ਹੁੰਦਾ ਹੈ, ਭਾਵ ਉਹਨਾਂ ਦਾ ਹਾੜ ਦਾ ਮਹੀਨਾ ਜੋ ਹੈ ਉਹ ਸੜਦਾ ਬਤੀਤ ਹੁੰਦਾ ਹੈ।
ਉਹ ਜੀਵ ਹਾੜ ਦੇ ਮਹੀਨੇ ਦੇ ਵਾਂਗ ਜਿੱਦਾਂ ਬਾਹਰੋਂ ਗਰਮੀ ਦੇ ਵਿੱਚ ਸੜੀਦਾ ਤਪੀਦਾ ਹੈ, ਏਦਾਂ ਅੰਦਰੋਂ ਵੀ ਸੜਦੇ ਤਪਦੇ ਤੇ ਕਲਪਦੇ ਰਹਿੰਦੇ ਹਨ। ਹਰਿ ਨਾਹੁ ਨ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਨਾਹੁ ਖਸਮ ਪਤੀ ਪਰਮੇਸ਼ਰ ਕਹਿ ਲਈਏ, ਕੋਈ ਅਤਿਕਥਨੀ ਨਹੀਂ। ਜਿਨ੍ਹਾਂ ਦੇ ਕੋਲ ਉਸ ਪਰਮੇਸ਼ਰ ਦਾ ਨਾਮ ਨਹੀਂ, ਪਰਮੇਸ਼ਰ ਤੋਂ ਜੋ ਦੂਰ ਹਨ, ਉਸ ਦੇ ਉਪਦੇਸ਼ ਦੁਆਰਾ ਨਹੀਂ ਚੱਲਦੇ। ਕਿਉਂ ਉਹ ਪਰਮੇਸ਼ਰ ਦੇ ਉਪਦੇਸ਼ ਦੁਆਰਾ ਨਹੀਂ ਚੱਲਦੇ? ਕਿਉਂਕਿ ਇਸ ਜੀਵ ਨੂੰ ਜੀਵਨ ਦੇਣ ਵਾਲਾ ਜੋ ਪਰਮੇਸ਼ਰ ਹੈ, ਉਸ ਨੂੰ ਛੱਡ ਕੇ ਹੋਰਨਾਂ ਕਰਮਾਂ ਕਾਂਡਾਂ ਦੇ ਵਿੱਚ ਰੁੱਝੇ ਪਏ ਨੇ। ਉਹਨਾਂ ਬੰਦਿਆਂ ਦੀਆਂ ਆਸਾਂ ਧਾਰੀਆਂ ਨੇ। ਸਤਿਗੁਰੂ ਜੀ ਫਰਮਾਉਂਦੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਇਸੇ ਤਰ੍ਹਾਂ ਮਹਾਰਾਜ ਅਗਲੀ ਪੰਕਤੀ ਵਿੱਚ ਸਮਝਾ ਰਹੇ ਨੇ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਦੀ ਆਸ। ਉਹਨਾਂ ਨੇ ਜਿਨ੍ਹਾਂ ਦੇ ਹਿਰਦੇ ਤਪ ਰਹੇ ਨੇ, ਕਿਉਂ ਤਪ ਰਹੇ ਨੇ? ਕਿਉਂਕਿ ਜਗ ਜੀਵਨ, ਇਸ ਜੀਵਨ ਨੂੰ ਜਿੰਦ ਜਾਨ ਦੇਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਉਹਨੂੰ ਛੱਡ ਕੇ ਬੰਦਿਆਂ ਦੀਆਂ ਆਸਾਂ ਬਣਾਈਆਂ ਨੇ। ਭਾਈ ਬੰਦਿਆਂ ਨੂੰ ਰੱਬ ਮੰਨੀ ਬੈਠੇ ਨੇ, ਆਖਦੇ ਜਿਹਨੂੰ ਮੈਂ ਮੰਨਦਾ ਮੇਰਾ ਬਾਬਾ ਰੱਬ ਆ, ਤੇ ਫਿਰ ਜਦੋਂ ਉਹ ਕਿਤੇ ਬਾਬਾ ਚੜ੍ਹਾਈ ਕਰ ਜੇ, ਕਹਿਣਾ ਪਏਗਾ ਭਾਈ ਤੁਹਾਡਾ ਰੱਬ ਅੱਜ ਮਰ ਗਿਆ। ਤੇ ਉਹ ਜੋ ਪਰਮੇਸ਼ਰ ਹੈ ਉਹ ਮਰਦਾ ਨਹੀਂ। ਮਹਾਰਾਜ ਪਾਵਨ ਬਾਣੀ ਰਾਹੀਂ ਫਰਮਾਉਂਦੇ ਹਨ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੇ ਮਨ ਮਾਹੇ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਸ ਜਾਵੇ ਉਹ ਤੇ ਆਪ ਨਹੀਂ ਮਰਦੇ, ਤੇ ਫਿਰ ਜਿਹੜਾ ਉਹ ਪਰਮੇਸ਼ਰ ਵਸਿਆ ਹੈ ਉਹ ਕਿਵੇਂ ਮਰ ਸਕਦਾ ਹੈ? ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੇ ਨਾ ਚੂਕੈ ਭੋਗ। ਪਰ ਉਹ ਹੁਣ ਜੀਵ ਤੜਫ ਰਹੇ ਨੇ ਅੰਦਰ ਦੇ ਸੇਕ ਦੇ ਕਰਕੇ, ਅੰਦਰ ਦੀ ਤਪਸ਼ ਦੇ ਕਰਕੇ, ਜਿਨ੍ਹਾਂ ਨੂੰ ਸ਼ਾਂਤੀ ਨਹੀਂ, ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਛੱਡ ਕੇ ਜਗ ਜੀਵਨ ਪੁਰਖ ਤਿਆਗ ਕੇ, ਜੀਵਨ ਦੇਣ ਵਾਲੇ ਉਸ ਪਰਮੇਸ਼ਰ ਨੂੰ ਛੱਡ ਕੇ ਮਾਨਸ ਸੰਦੀ ਆਸ, ਮਨੁੱਖਾਂ ਦੀਆਂ ਆਸਾਂ ਜੋ ਹਨ ਉਹ ਧਾਰੀਆਂ ਨੇ, ਉਹਨਾਂ ਤੋਂ ਆਪਣਾ ਜੀਵਨ ਜੋ ਹੈ ਉਹ ਸੁਖਾਲਾ ਕਰਾਉਣਾ ਚਾਹੁੰਦੇ ਨੇ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਇੱਕ ਸਿੱਧੇ ਰਸਤੇ ਨੂੰ ਜਦੋਂ ਛੱਡ ਕਰਕੇ ਆਪਾਂ ਆਖੀਦਾ ਹੈ ਕਿ ਇਹ ਰਸਤਾ ਲੰਬਾ ਲੱਗਦਾ, ਔਖਾ ਲੱਗਦਾ ਆ, ਪੱਗ ਡੰਡੀ ਫੜ ਲਈਏ, ਛੋਟੇ ਰਸਤੇ ਤੇ ਪੈ ਜਾਈਏ, ਉਹ ਫਿਰ ਜੀਵ ਭਟਕ ਜਾਂਦਾ ਹੈ, ਫਿਰ ਉਹ ਜੀਵ ਖੁਆਰ ਹੁੰਦਾ ਹੈ, ਖੱਜਲ ਖੁਆਰੀ ਜਿਸ ਨੂੰ ਆਪਾਂ ਆਖ ਦਿੰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਹਨ ਅਗਲੀ ਪੰਕਤੀ ਵਿੱਚ, ਦੂਐ ਭਾਏ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ।
ਇਸੇ ਤਰ੍ਹਾਂ ਉਸ ਪਰਮੇਸ਼ਰ ਦੇ ਦਿੱਤੇ ਹੋਏ ਮਾਰਗ ਨੂੰ ਛੱਡ ਕੇ ਉਸ ਰਸਤੇ ਨੂੰ ਆਪਾਂ ਨਹੀਂ ਜਦੋਂ ਅਪਣਾਉਂਦੇ, ਮਨੁੱਖਾਂ ਦੇ ਕਹੇ ਅਨੁਸਾਰ ਕਰਮ ਕਾਂਡ ਉਹ ਕਰਦੇ ਹਾਂ ਜੋ ਪਰਮੇਸ਼ਰ ਤੋਂ ਦੂਰ ਲੈ ਕੇ ਜਾਂਦੇ ਨੇ। ਕਿਸੇ ਹੋਰ ਦੇ ਆਸਰੇ ਰਿਆਂ ਫੇਰ ਖੁਆਰੀ ਹੁੰਦੀ ਹੈ, ਖੱਜਲ ਖੁਆਰੀ ਹੁੰਦੀ ਹੈ, ਭਾਵ ਅਸਲ ਰਸਤਾ ਛੱਡ ਕੇ ਗਲਤ ਰਸਤੇ ਤੁਰ ਪਏ, ਉਹਨੇ ਮੰਜ਼ਿਲ ਤੱਕ ਨਹੀਂ ਪਹੁੰਚਾਇਆ, ਸਗੋਂ ਹੋਰ ਕਿਸੇ ਦਾ ਆਸਰਾ ਤੱਕਣ ਦੇ ਨਾਲ ਨੁਕਸਾਨ ਹੋਇਆ। ਉਸ ਰਸਤੇ ਤੇ ਤੁਰਦਿਆਂ ਅਨੇਕ ਪ੍ਰਕਾਰ ਦੇ ਆਪਾਂ ਪਰਮੇਸ਼ਰ ਤੋਂ ਦੂਰ ਹੋ ਕਰਕੇ ਗੁਨਾਹ ਕੀਤੇ ਤੇ ਫਿਰ ਕੀ ਹੋਇਆ? ਗਲ ਪਈਸ ਜਮ ਕੀ ਫਾਸ, ਉਹਦੇ ਗਲ ਦੇ ਵਿੱਚ ਜਮ ਦੀ ਫਾਹੀ ਪੈ ਗਈ। ਉਹਦਾ ਜੀਵਨ ਦਾ ਜੋ ਬਤੀਤ ਹੋਣ ਦਾ ਤਰੀਕਾ ਹੈ ਉਹ ਸਹਿਮ ਦੇ ਵਿੱਚ ਹੀ ਬੀਤਿਆ। ਇੱਕ ਗਲਤੀ ਕਰਨ ਦੇ ਨਾਲ ਜੀਵ ਪਰੇਸ਼ਾਨ, ਫਿਰ ਵਾਰ-ਵਾਰ ਗਲਤੀਆਂ ਦੁਹਰਾਉਂਦਾ ਗਿਆ ਤੇ ਜਮਾਂ ਦੀ ਫਾਹੀ ਜੋ ਹੈ ਉਹ ਅੰਤ ਨੂੰ ਜੀਵ ਨੂੰ ਪੈ ਗਈ। ਜਦੋਂ ਉਸ ਪਰਮੇਸ਼ਰ ਨੂੰ ਛੱਡ ਕੇ ਹੋਰ ਪਾਸੇ ਤੁਰ ਪਿਆ, ਫਿਰ ਖੱਜਲ ਖੁਆਰੀ ਹੋਣ ਦੇ ਕਰਕੇ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਉਹ ਪਰਮੇਸ਼ਰ ਜੋ ਹੈ ਇਸ ਜੀਵ ਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਜੀਵ ਨੂੰ ਫਲ ਦਿੰਦਾ ਹੈ। ਜੀਵ ਦੀ ਲਿਖਤ ਲਿਖਣ ਵਾਲਾ ਤੇ ਪਰਮੇਸ਼ਰ ਹੈ, ਇਹਦੇ ਵਿੱਚ ਕੋਈ ਅਤਕਥਨੀ ਨਹੀਂ, ਉਹ ਬਦਲੀ ਨਹੀਂ ਜਾ ਸਕਦੀ। ਪਰ ਇਹ ਜੀਵ ਲੇਖ ਲਿਖਾਉਣ ਵਾਸਤੇ ਆਪ ਸੁਤੰਤਰ ਹੈ, ਆਪ ਲਿਖਾ ਰਿਹਾ ਹੈ। ਜਿੱਦਾਂ ਦੇ ਜੀਵ ਕਰਮ ਕਰਦਾ ਹੈ ਉਦਾਂ ਦੇ ਲੇਖ ਇਸ ਦੇ ਰੋਜ਼ਾਨਾ ਹੀ ਲਿਖੇ ਜਾ ਰਹੇ ਹਨ ਤੇ ਉਹ ਫਿਰ ਭੁਗਤਣੇ ਪੈਂਦੇ ਨੇ। ਸਤਿਗੁਰੂ ਜੀ ਫਰਮਾਉਂਦੇ ਨੇ, ਜਿਹਾ ਬੀਜੈ ਸੋ ਲੁਣੈ ਮਥੈ ਜੋ ਲਿਖਿਆਸ। ਇਹ ਕੁਦਰਤ ਦਾ ਨਿਯਮ ਹੈ, ਇਹ ਅਸੂਲ ਹੈ ਕਿ ਹੇ ਮਨੁੱਖ, ਜਿੱਦਾਂ ਦਾ ਤੂੰ ਬੀਜਿਆ ਉਦਾਂ ਦਾ ਤੈਨੂੰ ਵੱਢਣਾ ਪੈਣਾ ਹੈ। ਜਿੱਦਾਂ ਦੇ ਕਰਮ ਕੀਤੇ ਉਦਾਂ ਦੇ ਲੇਖ ਮੱਥੇ ਦੇ ਉੱਤੇ ਲਿਖੇ ਗਏ। ਸਤਿਗੁਰੂ ਜੀ ਇਸੇ ਕਰਕੇ ਇਸ ਜੀਵਨ ਨੂੰ ਪਾਵਨ ਬਾਣੀ ਦੇ ਅੰਦਰ ਖੇਤੀ ਕਰਨਾ ਵੀ ਦੱਸਦੇ। ਮਹਾਰਾਜ ਫਰਮਾਉਂਦੇ ਨੇ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਇਹਨਾਂ ਹੱਥਾਂ ਦੇ ਨਾਲ ਜੇ ਚੰਗਾ ਕਰਮ ਕਰਕੇ ਚੰਗਾ ਬੀਜ ਬੀਜਿਆ ਗਿਆ, ਉਹ ਚੰਗਾ ਲੇਖ ਮੱਥੇ ਤੇ ਲਿਖਿਆ ਗਿਆ। ਜੇ ਮਾੜਾ ਕਰਮ ਕਰਕੇ ਮਾੜਾ ਬੀਜਿਆ ਗਿਆ, ਉਹ ਮੱਥੇ ਤੇ ਮਾੜਾ ਲੇਖ ਲਿਖਿਆ ਗਿਆ, ਫਿਰ ਉਹ ਭੁਗਤਣਾ ਪੈਂਦਾ ਹੈ। ਚੰਗੇ ਦਾ ਫਲ ਵੀ ਮਿਲਣਾ ਹੀ ਹੈ, ਕੋਈ ਡੱਕ ਨਹੀਂ ਸਕਦਾ। ਮਾੜੇ ਦੀ ਸਜ਼ਾ ਵੀ ਮਿਲਣੀ ਹੈ, ਕੋਈ ਬਚਾ ਨਹੀਂ ਸਕਦਾ। ਸਤਿਗੁਰੂ ਜੀ ਫਰਮਾਉਂਦੇ ਹਨ, ਜਿਹਾ ਬੀਜੈ ਸੋ ਲੁਣੈ, ਜਿੱਦਾਂ ਦਾ ਜੀਵ ਤੂੰ ਆਪਣੇ ਕਰਮਾਂ ਦਾ ਬੀਜ ਬੀਜਿਆ ਉਦਾਂ ਦਾ ਹੀ ਤੇਰੇ ਮੱਥੇ ਦੇ ਉੱਤੇ ਉਹ ਲੇਖ ਲਿਖਿਆ ਗਿਆ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਉਹ ਫਿਰ ਜੀਵ ਉਦਾਂ ਦਾ ਹੀ ਫਲ ਪ੍ਰਾਪਤ ਕਰਦਾ ਹੈ। ਹੁਣ ਇਸ ਸੰਸਾਰ ਤੇ ਜੀਵ ਮਨੁੱਖਾ ਦੇਹੀ ਲੈ ਕਰਕੇ ਆਇਆ, ਪਰਮੇਸ਼ਰ ਨੇ ਭੇਜਿਆ ਕਿ ਸਿਰਫ ਤੇ ਸਿਰਫ ਇਸ ਮਨੁੱਖਾ ਦੇਹੀ ਦੇ ਵਿੱਚ ਹੀ ਇਸ ਜੀਵ ਦਾ ਚੁਰਾਸੀ ਲੱਖ ਜੂਨਾਂ ਤੋਂ ਛੁਟਕਾਰਾ ਹੋ ਸਕਦਾ ਹੈ, ਜੇ ਬੰਦੇ ਦੀ ਦੇਹੀ ਪ੍ਰਾਪਤ ਕਰਕੇ ਬੰਦਿਆਂ ਵਾਲੇ ਕਰਮ ਕਰੇ। ਪਰ ਜਿਨੇ ਇਹ ਸਮਾਂ ਗਵਾ ਲਿਆ, ਮਹਾਰਾਜ ਫਰਮਾਉਂਦੇ ਹਨ, ਉਹ ਫੇਰ ਜੀਵ ਬੜਾ ਪਛਤਾਉਂਦਾ ਹੈ, ਕਿਉਂਕਿ ਵਾਰ-ਵਾਰ ਇਹ ਦੇਹੀ ਪ੍ਰਾਪਤ ਨਹੀਂ ਹੁੰਦੀ। ਮਹਾਰਾਜ ਫਰਮਾਉਂਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਦੇਹੀ ਦੇ ਵਿੱਚ ਇਹ ਜੀਵਨ ਪ੍ਰਾਪਤ ਹੋਇਆ, ਇਸ ਸਮਾਨ ਸਮਝੋ ਕਿ ਰਾਤ ਨੂੰ ਇਹ ਜੀਵ ਸੁੱਤਾ ਹੈ ਤੇ ਉਸ ਪਰਮੇਸ਼ਰ ਦੇ ਮਿਲਾਪ ਦਾ ਇਹ ਸਮਾਂ ਹੈ, ਤੇ ਜਦੋਂ ਉਹ ਰਾਤ ਬੀਤ ਗਈ, ਸਵੇਰੇ ਜਾਗ ਖੁੱਲ੍ਹ ਜਾਣੀ ਹੈ, ਉੱਠ ਜਾਣਾ ਹੈ ਜੀਵ ਨੇ। ਇਸੇ ਤਰ੍ਹਾਂ ਇਸ ਸੰਸਾਰ ਦੇ ਵਿੱਚ ਆਪਾਂ ਆਏ ਹਾਂ, ਜਦੋਂ ਜਾਗ ਖੁੱਲ੍ਹਣੀ ਉਦੋਂ ਦਰਗਾਹ ਦੇ ਵਿੱਚ ਜਾ ਕਰਕੇ ਅੱਖ ਖੁੱਲ੍ਹਣੀ ਹੈ। ਜੋ ਕੁਝ ਖੱਟਿਆ, ਜੋ ਕੁਝ ਗਵਾਇਆ, ਉੱਥੇ ਸਾਨੂੰ ਮਿਲਣਾ ਹੈ। ਫਿਰ ਜੀਵ ਪਛਤਾਉਂਦਾ ਕਿ ਬੜੀ ਛੇਤੀ ਸਮਾਂ ਬੀਤ ਗਿਆ। ਮਹਾਰਾਜ ਫਰਮਾਉਂਦੇ, ਰੈਣ ਵਿਹਾਣੀ ਪਛਤਾਣੀ, ਉੱਠ ਚੱਲੀ ਗਈ ਨਿਰਾਸ। ਸਤਿਗੁਰੂ ਜੀ ਫਰਮਾਉਂਦੇ ਹਨ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਸਾਡਾ ਪਤੀ ਪਰਮੇਸ਼ਰ ਦੱਸ ਕੇ, ਸਾਨੂੰ ਸਾਰਿਆਂ ਨੂੰ ਉਸ ਦੀਆਂ ਜੀਵ ਇਸਤਰੀਆਂ ਦੱਸ ਕੇ ਕਿ ਉਸ ਪਰਮੇਸ਼ਰ ਜਗ ਜੀਵਨ ਜੋ ਜੀਵਨ ਦੇਣ ਵਾਲਾ ਹੈ, ਉਸ ਨੂੰ ਵਿਸਾਰਨ ਵਾਲੀ ਜੀਵ ਇਸਤਰੀ ਦੀ ਸਾਰੀ ਰਾਤ ਭਾਵ ਸਾਰੀ ਜ਼ਿੰਦਗੀ ਪਛਤਾਵਿਆਂ ਵਿੱਚ ਹੀ ਗੁਜ਼ਰ ਗਈ। ਰੈਣ ਤੋਂ ਭਾਵ ਸਾਰੀ ਉਮਰ, ਰਾਤ ਤੋਂ ਭਾਵ ਸਾਰੀ ਉਮਰ, ਨਿਰਾਸ਼ ਤੋਂ ਭਾਵ ਟੁੱਟੇ ਹੋਏ ਦਿਲ ਵਾਲਾ ਨਿਰਾਸ਼ ਹੋ ਕਰਕੇ ਹੀ ਜੀਵਨ ਗੁਜ਼ਰ ਗਿਆ ਕਿ ਮੈਨੂੰ ਉਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ, ਪਰਮੇਸ਼ਰ ਨੂੰ ਪਾਇਆ ਹੀ ਨਾ। ਉੱਠ ਚਲੀ ਗਈ ਨਿਰਾਸ਼। ਤੇ ਫਿਰ ਉਹ ਇਸ ਸੰਸਾਰ ਤੋਂ ਜਿਸ ਕਰਕੇ ਆਏ ਸਨ ਕਿ ਉਸ ਪਰਮੇਸ਼ਰ ਦੇ ਵਿੱਚ ਹੀ ਲੀਨ ਹੋ ਜਾਣਾ ਹੈ, ਜਨਮ ਮਰਨ ਦਾ ਗੇੜ ਕੱਟਿਆ ਜਾਵੇਗਾ, ਉਹ ਫਲ ਪ੍ਰਾਪਤ ਹੋਇਆ ਨਾ, ਨਿਰਾਸ਼ ਹੀ ਚਲੇ ਗਏ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਕੁਝ ਐਸੇ ਜੀਵ ਹਨ, ਜਿਸ ਤਰ੍ਹਾਂ ਆਪ ਜੀ ਭਾਵੇਂ ਮੋਬਾਈਲ ਦੇ ਜ਼ਰੀਏ ਹੀ ਪਰਮੇਸ਼ਰ ਦੀ ਬਾਣੀ ਸਰਵਣ ਕਰ ਰਹੇ ਹੋ, ਇਹ ਵੀ ਸਾਧ ਸੰਗਤ ਹੋ ਰਹੀ ਹੈ। ਜਿਨ੍ਹਾਂ ਨੇ ਸਾਧ ਸੰਗਤ ਕਰ ਲਈ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕਰਕੇ, ਸਤ ਸੰਗਤ ਦੇ ਵਿੱਚ ਬੈਠ ਕਰਕੇ, ਕੀਰਤਨ ਸੁਣ ਕੇ, ਬਾਣੀ ਸੁਣ ਕੇ, ਕਥਾ ਸੁਣ ਕੇ, ਜਿਨ ਕਉ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਮਿਲ ਜਾਂਦਾ ਹੈ, ਜਿਹੜੇ ਪਰਮੇਸ਼ਰ ਦੇ ਪਿਆਰੇ ਸੰਤ ਜਨਾਂ ਨੂੰ ਮਿਲਦੇ ਹਨ, ਉਹਨਾਂ ਦੀ ਸਤ ਸੰਗਤ ਕਰਦੇ ਹਨ।
ਜਿਨ੍ਹਾਂ ਬੰਦਿਆਂ ਨੂੰ ਗੁਰੂ ਮਿਲ ਜਾਂਦਾ ਹੈ ਉਸ ਸੰਗਤ ਦੇ ਦੁਆਰਾ, ਸੋ ਦਰਗਹ ਹੋਏ ਖਲਾਸ, ਉਹ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਖਲਾਸ ਭਾਵ ਕਿ ਸੁਰਖਰੂ ਹੋ ਕਰਕੇ ਜਾਂਦੇ ਨੇ। ਸਤਿਗੁਰੂ ਜੀ ਫਰਮਾਉਂਦੇ ਹਨ, ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸੁਭ ਦੇਊ। ਉੱਥੇ ਫਿਰ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜੋ ਖਲਾਸ ਸੁਰਖਰੂ ਹੋ ਕਰਕੇ ਜਾਂਦੇ ਨੇ, ਉਹਨਾਂ ਨੂੰ ਕੋਈ ਰੇ ਰੇ ਕਰਕੇ ਨਹੀਂ ਆਵਾਜ਼ ਮਾਰਦਾ, ਸਤਿਕਾਰ ਦੇ ਨਾਲ ਆਦਰ ਮਿਲਦਾ ਹੈ। ਕਿਹਨਾਂ ਨੂੰ? ਜਿਹੜੇ ਸੰਤ ਜਨਾਂ ਦੀ ਸਤ ਸੰਗਤ ਕਰਦੇ ਹਨ। ਮਹਾਰਾਜ ਫਰਮਾਉਂਦੇ, ਸੋ ਦਰਗਹਿ ਹੋਏ ਖਲਾਸ, ਉਹ ਦਰਗਾਹ ਦੇ ਵਿੱਚ ਖਲਾਸ ਹੋ ਕਰਕੇ ਜਾਂਦੇ ਨੇ, ਸੁਰਖਰੂ ਹੋ ਕਰਕੇ ਜਾਂਦੇ ਨੇ। ਸਤਿਗੁਰੂ ਜੀ ਫਰਮਾਉਂਦੇ ਹਨ ਅਗਲੀ ਪੰਕਤੀ ਦੇ ਵਿੱਚ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਨੇ, ਹੇ ਪ੍ਰਭੂ, ਹੇ ਪਰਮੇਸ਼ਰ, ਕਿਰਪਾ ਕਰੋ, ਮੇਰੀ ਬੇਨਤੀ ਹੈ ਆਪ ਜੀ ਦੇ ਚਰਨਾਂ ਦੇ ਵਿੱਚ, ਆਪਣੀ ਮਿਹਰ ਕਰ ਤਾਂ ਜੋ ਮੇਰੇ ਮਨ ਦੇ ਵਿੱਚ ਤੇਰੇ ਦਰਸ਼ਨਾਂ ਦੀ ਹੀ ਤਾਂਘ ਪਿਆਸ ਹੈ। ਜਿਸ ਤਰ੍ਹਾਂ ਬਬੀਹੇ ਨੂੰ ਸਵੰਤੀ ਬੂੰਦ ਦੀ ਤਾਂਘ ਹੁੰਦੀ ਹੈ, ਮੈਨੂੰ ਤੇਰੇ ਦਰਸ਼ਨਾਂ ਦੀ ਹੀ ਤਾਂਘ ਪਿਆਸ ਲੱਗੀ ਰਵੇ। ਕਿਉਂ ਬੇਨਤੀਆਂ ਕਰਦੇ ਨੇ ਸਤਿਗੁਰੂ ਜੀ? ਫਰਮਾਉਂਦੇ ਹਨ ਕਿ ਉਸ ਤੋਂ ਬਿਨਾਂ ਹੋਰ ਦੂਜਾ ਕੋਈ ਹੈ ਹੀ ਨਹੀਂ ਜਿਹੜਾ ਇਸ ਜੀਵ ਦੀ ਤਪਸ਼ ਦੂਰ ਕਰ ਸਕੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ ਹੈ, ਕਿਉਂਕਿ ਹੇ ਪ੍ਰਭੂ ਤੈਥੋਂ ਬਿਨਾਂ ਮੇਰਾ ਹੋਰ ਕੋਈ ਆਸਰਾ ਹੀ ਨਹੀਂ। ਇਸ ਕਰਕੇ ਮੇਰੀ ਜੋ ਅਰਦਾਸ ਬੇਨਤੀ ਹੈ ਇਹ ਆਪ ਜੀ ਦੇ ਅੱਗੇ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ। ਇਸ ਤਰ੍ਹਾਂ ਮਹਾਰਾਜ ਅਖੀਰਲੀ ਪੰਕਤੀ ਵਿੱਚ ਫਰਮਾਉਂਦੇ ਹਨ, ਆਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰਿ ਚਰਨ ਨਿਵਾਸ। ਜਿਸ ਤਰ੍ਹਾਂ ਪਹਿਲੀ ਪੰਕਤੀ ਵਿੱਚ ਮਹਾਰਾਜ ਨੇ ਦੱਸਿਆ, ਹਾੜ੍ਹ ਦਾ ਮਹੀਨਾ ਉਹਨਾਂ ਵਾਸਤੇ ਤਪਦਾ ਬਤੀਤ ਹੁੰਦਾ ਹੈ ਜਿਹੜੇ ਪਰਮੇਸ਼ਰ ਦੇ ਉਪਦੇਸ਼ ਨੂੰ ਨਹੀਂ ਕਮਾਉਂਦੇ, ਜਿਨ੍ਹਾਂ ਦੇ ਕੋਲ ਉਸ ਪਰਮੇਸ਼ਰ ਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਰੱਬੀ ਗਿਆਨ ਨਹੀਂ, ਪਰਮੇਸ਼ਰ ਤੋਂ ਦੂਰ ਹਨ, ਉਹਨਾਂ ਦੇ ਹਿਰਦੇ ਤਪਦੇ ਰਹਿੰਦੇ ਨੇ। ਤੇ ਹਾੜ੍ਹ ਦੇ ਮਹੀਨਿਆਂ ਦੇ ਵਿੱਚ ਜਿਨ੍ਹਾਂ ਦੇ ਪੱਲੇ ਨਾਮ ਹੈ, ਜਿਹੜੇ ਪਰਮੇਸ਼ਰ ਦੇ ਭਾਣੇ ਦੇ ਵਿੱਚ ਰਹਿਣ ਵਾਲੇ ਹਨ, ਆਪ ਜੀ ਸਾਧ ਸੰਗਤ ਜੀਓ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਪਦੀ ਗਰਮੀ ਦੇ ਵਿੱਚ ਵੀ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਹਿਰਦਾ ਸ਼ਾਂਤ ਕਿਸੇ ਨੂੰ ਕੋਈ ਸਰਾਪ ਨਹੀਂ ਦਿੱਤਾ, ਕਿਸੇ ਨੂੰ ਕੋਈ ਬਦ ਦੁਆ ਨਹੀਂ ਦਿੱਤੀ। ਤੱਤੀਆਂ ਤਵੀਆਂ ਤੇ ਬੈਠ ਗਏ ਕਿਉਂਕਿ ਉਹਨਾਂ ਦਾ ਅੰਦਰ ਜੋ ਸੀ ਉਹ ਠੰਡਾ ਸੀ। ਮਹਾਰਾਜ ਫਰਮਾਉਂਦੇ, ਆਸਾੜ ਸੁਹੰਦਾ ਤਿਸ ਲੱਗੈ, ਉਹਨਾਂ ਨੂੰ ਹਾੜ੍ਹ ਦਾ ਮਹੀਨਾ ਵੀ ਸੋਹਣਾ ਲੱਗਦਾ ਹੈ, ਉਹਨਾਂ ਦਾ ਸੁੱਖ ਨਾਲ ਬਤੀਤ ਹੁੰਦਾ ਹੈ। ਜਿਸ ਮਨ ਹਰ ਚਰਨ ਨਿਵਾਸ ਹੈ, ਜਿਹਦੇ ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨ ਜੋ ਹਨ ਵਸਦੇ ਹਨ, ਉਸ ਪਰਮੇਸ਼ਰ ਦਾ ਹੁਕਮ ਮੰਨਣਾ ਹੀ ਉਸ ਦੇ ਚਰਨ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ। ਮਹਾਰਾਜ ਕਿਰਪਾ ਕਰਨ। ਥੋੜੇ ਸ਼ਬਦਾਂ ਦੇ ਵਿੱਚ ਹਾੜ੍ਹ ਦੇ ਮਹੀਨੇ ਰਾਹੀਂ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਹਨ, ਸੰਗਤਾਂ ਦੀ ਸਾਂਝ ਪਾਈ ਹੈ। ਹੋਈਆਂ ਗਲਤੀ ਭੁੱਲਾਂ ਦੀ ਗੁਰੂ ਸਾਹਿਬ ਜੀ ਮਹਾਰਾਜ ਖਿਮਾ ਕਰਨ। ਆਪ ਜੀ ਸਾਧ ਸੰਗਤ ਜੀਓ ਬਖਸ਼ਣ ਯੋਗ ਬਖਸ਼ ਲੈਣਾ, ਅੱਗੇ ਤੋਂ ਮਹਾਰਾਜ ਸੁਮੱਤ ਬਖਸ਼ਿਸ਼ ਕਰਨ। ਸੋ ਸਾਰੀਆਂ ਹੀ ਸੰਗਤਾਂ ਤੇ ਮਹਾਰਾਜ ਮਿਹਰ ਦਾ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੋਰ ਧਾਰਮਿਕ ਵੀਡੀਓ, ਕਥਾ ਕੀਰਤਨ ਗੁਰਬਾਣੀ ਦੀਆਂ ਵੇਖਣ ਵਾਸਤੇ ਸਾਡਾ YouTube channel Bhai Manjit Singh ji Sadhpur ਵਾਲੇ ਸਬਸਕ੍ਰਾਈਬ ਕਰੋ ਜੀ। ਸਾਧ ਸੰਗਤ ਜੀਓ, ਹੋਰ ਵੀਡੀਓ ਅੱਗੇ ਸ਼ੇਅਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਖੁਸ਼ੀਆਂ, ਬਖਸ਼ਿਸ਼ਾਂ, ਰਹਿਮਤਾਂ ਪ੍ਰਾਪਤ ਕਰੋ ਅਤੇ ਆਪਣੇ ਕੀਮਤੀ ਵਿਚਾਰ ਆਪ ਜੀ ਨੇ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ, ਤਾਂ ਜੋ ਅੱਗੇ ਵਾਸਤੇ ਆਪਾਂ ਹੋਰ ਸੁਧਾਰ ਚੰਗੇ ਢੰਗ ਨਾਲ ਆਪ ਜੀ ਨੂੰ ਵੀਡੀਓ ਪਾ ਸਕੀਏ। ਮਹਾਰਾਜ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।